ਆਜਾ ਭਰਾ, ਕੀ ਨਾਮ ਵੀਰੇ ਤੇਰਾ?
ਜਸ਼ਨ।
ਜਸ਼ਨ ਵੀਰਾ, ਸੁਣਾ ਦੇ ਫਿਰ ਗਾਣਾ ਇੱਕ ਕੋਈ, ਸੁਣਾ ਦੇ ਕੋਈ ਗਾਣਾ। ਉਰੀ ਨੂੰ ਆਇਆ ਸ਼ਾਹ ਚ ਨੂੰ।
ਬਾਪੂ ਵਾਲਾ ਇੱਧਰ ਹੀ ਆ ਜਾਓ।
ਸੁਣਾ ਦੇ, ਪੱਪੂ ਸੁਣਾ ਦੇ।
ਇੱਧਰ ਆ ਜਾਓ।
ਹੋ ਦਿਨ ਰਾਤ ਕੀਤਾ ਜੀ ਨੇ ਇੱਕ ਮੇਰੇ ਲਈ, ਪਲ ਵੀ ਨਾ ਬੈਠਾ ਜਿਹੜਾ ਟਿਕ ਮੇਰੇ ਲਈ।
ਉਰੇ ਜਾ।
ਕਿੰਨੇ ਅਹਿਸਾਨ ਮੇਰੇ ਸਿਰ ਤੇ ਹੈ, ਸੋਚ ਸੋਚ ਅੱਖੋਂ ਹੰਝੂ ਚੋ ਗਿਆ।
ਉੱਚੀ।
ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਕੱਟੀ ਤੇ ਮੈਂ ਗੱਡੀ ਜੋਗਾ ਹੋ ਗਿਆ।
ਵਾਹ ਭਰਾ।
ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਕੱਟੀ ਤੇ ਮੈਂ ਗੱਡੀ ਜੋਗਾ ਹੋ ਗਿਆ। ਹਾਏ।
ਸੱਚ ਆਖਾਂ ਲਾਲਾ।
ਸੱਚੀ ਅੱਖਾਂ ਮੇਰੀ ਤਾਂ ਔਕਾਤ ਨੀ ਕਿ ਜਿੰਨਾ ਕੀਤਾ ਦੇਵਾਂ ਤੈਨੂੰ ਮੋੜ ਕੇ।
ਮੋੜ ਕੇ ਮੈਂ ਮੰਗਦਾ ਤੇਰੀ ਤੰਦਰੁਸਤੀ।
ਮੈਂ ਮੰਗਦਾ ਹਾਂ ਤੇਰੀ ਤੰਦਰੁਸਤੀ, ਸੱਚੇ ਰੱਬ ਅੱਗੇ ਦੋਵੇਂ ਹੱਥ ਜੋੜ ਕੇ।
ਆ ਜਾ ਬਾਈ।
ਮੈਂ ਮੰਗਦਾ ਹਾਂ ਤੇਰੀ ਤੰਦਰੁਸਤੀ, ਸੱਚੇ ਰੱਬ ਅੱਗੇ ਦੋਵੇਂ ਹੱਥ ਜੋੜ ਕੇ। ਮੇਰੇ ਹਿੱਸੇ ਦੇ ਵੀ ਦੁੱਖ ਸਿਰਾਂ ਨਾਲ ਸਹਿੰਦਾ, ਆਪਣੇ ਜੋ ਦਿਲਾਂ 'ਚ ਲੁਕੋ ਗਿਆ। ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਕੱਟੀ ਤੇ ਮੈਂ ਗੱਡੀ ਜੋਗਾ ਹੋ ਗਿਆ।
ਬਾਈ
ਵਾਹ ਭਰਾ ਵਾਹ।
ਬਾਪੂ ਤੇਰੇ ਕਰਕੇ।
ਦਾ ਆਪਾਂ ਆ ਗਾਣਾ ਸਭ ਨੇ ਸੁਣਿਆ ਵਾ ਤੇ ਆਹੀ ਬਾ- ਆਹੀ ਬਾਈ ਦੇ ਗਾਣਾ ਆ ਰਿਹਾ ਬੇਬੇ ਬਾਪੂ ਤੁਹਾਡੇ ਕਰਕੇ, ਤੇ ਸਾਰਿਆਂ ਨੇ ਪਿਆਰ ਦੇਣਾ ਜਿਵੇਂ ਇਹ ਗਾਣੇ ਨੂੰ ਦਿੱਤਾ।
ਹਾਂਜੀ, ਤੇ ਲਿਖਿਆ ਬਾਈ ਨੇ ਆ, ਰਾਹੁਲ ਵਰਮਾ ਜੀ ਨੇ, ਤੇ ਬਰਾਈ ਭਾਈ ਆਪਣਾ ਭਾਈ ਆਪਣਾ
सब क्या देखना पड़ रहा है? अच्छा है मैं अंधा हूँ।
ਸਿੰਗਰ ਸਾਹਿਬ।
ਹਾਂਜੀ ਬਾਈ ਜੀ।
ਤੇਰੇ ਵੀ ਫਾਲੋਅਰ ਵਧਣਗੇ ਹੈਨਾ, ਫਾਲੋਅਰ ਦਾ ਫਾਲੋਅਰ ਵੱਧਦੇ ਆ।
ਇਹਦੀ ਇਹਦੀ ਸਾਲੀ ਦੀ ਸਹੇਲੀਆਂ ਬੋਲਦਾ
ओ भाई, मारो मुझे, मारो मारो मुझे, मारो मारो। नहीं, ये मजाक हो रहा है, एक सेकंड यार, मजाक हो रहा है।
ਹੈ ਓਏ ਮੇਰੇ ਤੋਂ।
ਦਸਤਾਰ ਤਾਂ ਨਹੀਂ ਚੇਂਜ ਕਰਨੀ ਉਹਦਾ, ਚਲੋ ਇਹੋ ਹੀ ਕਰ ਦੋ, ਕਰ ਦਿੰਦੇ, ਇੱਧਰ ਆ।
ਹਲ ਇਹ ਤਾਂ ਸਾਵਾ ਇਹ ਸਵੇਰੇ ਪਾਇਆ ਸੀਗਾ, ਅੱਜ ਵੀ ਪਾਇਆ ਇੱਕ ਆ ਨਵਾਂ ਸੂਟ।
ਅੱਖਾਂ ਨਾ ਖੋਲ ਯਾਰ ਭਾਈ।
ਅੱਖਾਂ ਨਾ ਖੋਲੀ, ਅੱਖਾਂ ਨਾ ਖੋਲੀ, ਅੱਖਾਂ ਨਾ ਖੋਲੀ, ਅੱਖਾਂ ਨਾ ਖੋਲੀ ਓਏ,
ਖੋਲ ਲਾ, ਖੋਲ ਲਾ, ਖੋਲ ਲੈ,
ਨਾ ਖੋਲੀ, ਨਾ ਖੋਲੀ।
ਨਾ ਖੋਲੀ ਨਾ, ਅੱਖਾਂ ਨਾ ਖੋਲੀ।
ਖੋਲ ਲਾ।
ਹੱਸ ਹੱਸਣਾ ਵੀ ਨਹੀਂ, ਹੱਸੀ ਵੀ ਨਾ, ਹੱਸ ਹੱਸ ਹੱਸ, ਬਾਅਦ 'ਚ ਹੱਸ, ਅੱਖਾਂ ਨਾ ਖੋਲ, ਅੱਖਾਂ ਖੋਲ ਨਾ, ਨਾ ਖੋਲ ਅੱਖਾਂ, ਐਵੇਂ ਰੱਖਾਂ। ਸੋਹਣਾ ਆ ਰਹੀ ਆ, ਸੋਹਣੀ ਆ ਰਹੀ ਆ, ਸੋਹਣੀ ਆ ਰਹੀ ਆ, ਨਾ ਖੋਲ।
ਮਾਮਾ ਜੀ
ਲਿਆ ਪਹਿਲਾਂ ਤਾਂ ਹੁਣ ਮੈਗੀ ਮਿਲ ਗਈ। ਕੱਟੀ ਜਾਣ ਤੇ ਗਾਲਾਂ ਦੇਖੀਆਂ।
ਛਿੱਤਰ ਦੇ ਵਾ।
ਨਾ
ਜਾਂ ਕੁਛ ਨਹੀਂ ਕਰ ਸਕਦਾ ਹੈ ਬਾਈ, ਬਾਈ ਕੁਛ ਨਹੀਂ ਕਰ ਸਕਦਾ ਤੋ ਤੋਂ ਵੀ।
ਯਾਰ ਮੈਂ ਤਾਂ ਤੋਂ ਡਰਦਾ। ਲੈਣ ਬਣਾਉਣੀ
ਰੋਟੀ ਆ ਖਾ ਲਾ ਜਲਦੀ, ਚੱਲੀਏ ਫਿਰ। ਵਧੀਆ ਲੱਗਿਆ ਸ਼ੂਟ ਤੇ ਆ ਕੇ? ਵਧੀਆ ਲੱਗਿਆ। ਹੂੰ। ਲੋਕ ਮੂੰਹ ਦਿਖਾਉਂਦੇ, ਤੂੰ ਕੁਛ ਪਾਉਣਾ।
ਯਾਰ ਕਿਆ ਮੇਰੇ ਖਾ ਵੀ ਲਾਂਦੇ, ਭੁੱਖ ਲੱਗੀ
ਅਸੀਂ ਅਸੀਂ ਇੱਕਣੇ ਕਰਦੇ ਹੁੰਦੇ ਆ। ਦੇਖੋ ਗਾਇਸ, ਡੰਡ ਗੰਡੋਲੇ ਖਾ ਰਹੇ ਆ।
ਆ ਮੰਜਾ ਚੱਕ ਕੇ ਤੇ ਆ
ਪਹਿਲਾਂ ਡੀਓਪੀ ਦੇਖੋ ਕਹਾਂ ਭਈਆ।
ਰਾਤ ਨੂੰ ਸਾਰੇ ਬਣਾ ਕੇ।
ਓਕੇ, ਇੱਕ ਹੱਥ 'ਚ ਤਾਂ ਜਿਵੇਂ ਆਪਾਂ ਕਰਿਆ।
ਸਿੰਗਰ ਸਾਹਿਬ ਫੜੀ ਉਧਰ ਹੀ ਫੜੀ, ਲੱਗੀ ਨਹੀਂ ਵੀਰੇ, ਫੜ ਲਾ।
ਫੜੀ ਫੜੀ ਫੜੀ। ਖੜ ਜਾ ਹੁਣ।
ਨਾ ਕਰਾ ਲਓ ਸ਼ੂਟਿੰਗ ਇਹਨਾਂ ਦਾ।
ਉਹਦੇ ਵਿੱਚ ਨਿੰਬੂ ਬਾਕੀ ਜਾਣਾ
ਫੜ। ਹਾਏ ਵੀਰੇ।
ਅੰਕਲ ਖਾਲਾ ਘੁੰਮਣਾ ਹੋਰ ਘੁੰਮ ਗਿਆ।
ਉਹ ਨਹੀਂ ਸਾਲਿਆ, ਦੂਏ ਪਾਸੇ ਨੂੰ ਅੱਗ ਮਾਰੀ।
ਹਣੀ
ਸੱਪ ਵਾਲ ਪਾ ਦੂੰਗਾ।
ਬਾਈ ਸਾਡੇ ਬਾਦੀ ਜਿਹਦਾ ਕੰਮ ਆ
ਰਾਹੁਲ ਖਾਲਾ ਜੀ, ਖਾਲਾ ਜੀ ਦਾ ਬਾੜਾ ਵੀ ਹੈ।
ਪਤਾ ਨਹੀਂ ਉੱਧਰ ਲੈ ਲਾ
ਹੋਰ ਇਹਨੂੰ ਬਣਾ ਦੀ, ਮੈਂ ਜਿਹੜੀ ਬਣਾਉਣੇ ਵਾਲੀ ਸੀ ਤਾਂ ਲੱਗਣੀ ਆ ਉਹਨੂੰ।
ਕਿਹੜੀ। ਮੈਂ ਤਾਂ ਛਿੰਕ ਛਿੰਕ ਲਾਉਣੇ ਆ ਯਾਰ।
ਦਿਲ ਸਾਈਡ ਕਿਉਂ ਕੋਈ ਗਰਮੀ ਬਹੁਤ ਹੈ ਯਾਰ।
ਸੈਲੀਬ੍ਰਿਟੀ।
ਨਾ ਵੱਢਦੀ ਆ ਨਾ ਥੋੜੀ ਜਿਹੀ, ਨਹੀਂ ਤਾਂ ਵਧੀਆ ਹੋਣੀ ਸੀ ਨਾ।
ਵਧੀਆ ਲੱਗਦੀਆਂ ਨੇ ਐਂਡ ਤੇ।
ਆ ਗਾਣਾ ਦੇਖਣਾ ਉਹ ਨਾ, ਤੂੰ ਮੈਨੂੰ ਤੋੜਿਆ ਇਸ ਤਰੀਕੇ ਨਾਲ, ਦਿਲ ਹੋਰ ਕਿਤੇ ਨਾ ਲਾ ਸਕਾਂ।
ਹੂੰ
ਆਈ ਵਧੀਆ।
ਵੀਡੀਓ ਬਣਾ ਰਿਹਾ।
ਦਾਰੂ ਦਾ ਸਹਾਰਾ ਮੈਂ ਤਾਂ ਲਿਆ, ਸ਼ਾਇਦ ਤੈਨੂੰ ਮੈਂ ਭੁਲਾ ਸਕਾਂ। ਨਾ ਤੂੰ ਭੁੱਲਦੀ ਨਾ ਇਹ ਛੁੱਟਦੀ, ਮੈਨੂੰ ਦੋਨਾਂ ਵੱਲੋਂ ਜਵਾਬ ਕੁੜੇ। ਦਿਲ ਮੈਂ ਨਾ ਤੂੰ ਰੇੜ ਮੀ ਲੇਵਰ ਨਾ ਰੇੜ ਦੀ ਖਰਾਬ ਕੁੜੇ।
ਹੂੰ ਰਾਪ ਤੂੰ ਬਹੁਤ ਗਾਣੇ ਲਿਖਦੇ ਤੇਰੀ।
ये बड़ी अच्छी बात कही आप।
ਕਈਆਂ ਨੂੰ ਪੈਸੇ ਦਾ ਜ਼ਰੂਰ ਰਹਿੰਦਾ ਸੀ, ਕਿੰਨੇ ਮਾਵਾਂ ਦੇ ਪੁੱਤ ਨਸ਼ਿਆਂ ਨੇ ਖਾਲੇ। ਪੁੱਤ ਤੁਹਾਡਾ ਨਸ਼ਿਆਂ ਤੋਂ ਦੂਰ ਰਹਿੰਦਾ ਸੀ। ਤੂੰ ਕਾਹਨੂੰ ਖਾਂਦਾ ਪਿਆ ਭਾਈ?
ਇਹ ਤਾਂ ਰਹਿਣਾ।
ਮੈਂ ਤਾਂ ਕੁਛ ਨਹੀਂ ਖਾਂਦਾ ਪੀਂਦਾ
ਵਿੱਚ ਲੀਵਰ ਸੜ ਗਿਆ।
ਭਾਈ, ਮੇਰੀ ਲਿਖਣੀ ਆ, ਮੇਰੀ
ਇਹ ਲੋਕਾਂ ਦੇ ਸਾੜਦਾ, ਇਹ ਆਪਣਾ ਨਹੀਂ ਸਾੜਦਾ।
ਆਪ ਨੇ ਨਹੀਂ,
ਲਿਖਣੀ ਆ ਦਾਰੂ ਤੇ।
ਇਹ ਆਪ ਸ਼ਰੀਫ ਆ ਸੱਚੀ ਉਹ।
ਕਈ ਹੁੰਦੇ ਕਈ ਹੁੰਦੇ ਨਹੀਂ, ਵੇਚਦੇ ਹੁੰਦੇ ਨੇ, ਆਪ ਖਾਂਦੇ ਹੁੰਦੇ।
ਤੈਨੂੰ ਤੂੰ ਸੋਚਦਾ ਏ ਅੱਛਾ ਤਾਂ ਮੈਂ ਜੁੱਤੀ ਥੱਲੇ ਇਹਨੂੰ ਦੂਰ ਕਰਨਾ ਮੈਂ ਤੇਰਿਆਂ ਭੁਲੇਖਿਆਂ ਨੂੰ। ਹੁਣ ਮੈਂ ਨਹੀਂ ਰਹਿਣਾ ਵੇ ਜੱਟਾਂ ਨਾਲ ਤੇਰੇ, ਚੱਲੀਆਂ ਮੈਂ ਪੇਕਿਆਂ ਨੂੰ। ਕਹਿੰਦੀ ਮੇਰੇ ਤੋਂ ਜ਼ਰੂਰੀ ਤੈਨੂੰ ਦਾਰੂ ਆ ਪਿਆਰੀ ਏ, ਢਹਿ ਜਾਣੀ ਤੈਨੂੰ ਕਿੱਥੋਂ ਲੱਗੀ ਆ ਬਿਮਾਰੀ। ਵਰਮੇ ਤੂੰ ਸੋਫੀ ਹੁੰਦਾ ਸਾਊ ਤੇ ਸ਼ਰੀਫ, ਖਾਧੀ ਪੀਤੀ ਵਿੱਚ ਤੇਰੀ ਅੜਦੀ ਚਰਾਰੀ।
ਹੂੰ
ਦਫਾ ਹੋ ਜਾ ਮਾਂ ਕੋਲੇ ਆਪਣੀ, ਚੱਲਿਆ ਮੈਂ ਯਾਰਾਂ ਨਾਲ ਠੇਕਿਆਂ ਨੂੰ। ਹੁਣ ਮੈਂ ਨਹੀਂ ਰਹਿਣਾ ਵੇ ਜੱਟਾਂ ਨਾਲ ਤੇਰੇ, ਚੱਲੀਆਂ ਮੈਂ ਪੇਕਿਆਂ ਨੂੰ।
ਹੂੰ
ਹੁਣ ਦਾਰੂ ਤੇ ਵਧੀਆ ਆਪਾਂ ਨੂੰ ਨਸ਼ਾ ਹੋ ਜਾਂਦੀ ਕੁਛ।
ਬਾਈ ਜੀ ਬਸ ਵੀ ਕਰੋ, ਖਾਈ ਹੋ ਜਾਂਦੇ ਹੁਣ ਤੁਸੀਂ। ਬਸ ਵੀ ਕਰੋ ਬਾਈ ਜੀ, ਖਾਈ ਹੋ ਜਾਂਦੇ ਤੁਸੀਂ।
ਰੈਡੀ।
ਉਹ ਇੱਧਰ ਹੀ ਜੇ ਵੀ ਜਾਣਾ ਨਹੀਂ ਹੈ।
ਉਹ ਉਸਤਾਦ ਉੱਥੇ ਖੜਾ ਰਹਿ।
ਖੜਾ ਖੜਾ ਖੜਾ।
ਖੜੇ ਤੂੰ ਯਾਰ।
ਹਾਂ ਹਾਂ, ਬੈਲ ਵੱਜ ਚੁੱਕੀ ਹੈ ਨਾ ਦੀ।
ਬਸ ਫਿਰ ਇੱਥੇ ਖੜ ਜਾ, ਇੱਥੇ ਖੜ ਜਾ।
हाँ, ਰੋਲ ਕਰੋ, ਮੈਨੂੰ ਸਮਝਾਉਣਾ।
ਰੋਲਿੰਗ।
हाँ, बजाओ, घंटी बजाओ। कोई नहीं, कोई नहीं, मैं हाँ हाँ ठीक है।
ਕੋਈ ਨਹੀਂ, ਉਦਾਂ ਹੀ ਐਕਟਿੰਗ।
इधर देखो, आए नहीं सरदार जी, देखो इधर उधर, आवाज मारो।
ਹਾਂ,
हाँ ठीक है, जाओ वीरे। हाँ, देखो देखो, आ रहे हैं।
ਰਾਈਟ ਰਿਓ ਭਾਜੀ।
चिट्ठियां ढूंढो कौन सी है। थोड़ा राइट रोमर वीरे। हाँ देखो देखो, हाँ हाँ, ये इनकी है। Thank you कर दो। आ जाओ, खोल दे ਮਾੜਾ ਮਾੜਾ।
ਨਿਕਲ।
इधर देखो, दोबारा चिट्ठी पढ़ो, दोबारा चिट्ठी पढ़ो। काट इट. आ ਮਾੜਾ दोबारा कर दे सारा।
ਆਇਆ, ਰੀਸੈਟ ਰੀਸੈਟ ਰੀਸੈਟ। ਜਲਦੀ ਆ, ਜਲਦੀ ਆ, ਜਲਦੀ ਆ।
ਹਲਕਾ ਜਿਹਾ ਸਟੈਪ ਬੈਕ ਲੱਗੇ ਆ।
ਬੇਟਾ ਹੋ ਜਾ, ਹੋ ਜਾ ਯਾਰ, ਅੱਗੇ ਹੋ, ਅੱਗੇ ਹੋ।
ਜੇ ਵੀ ਜੇ ਵੀ ਜੇ ਵੀ ਬਾਹਰ ਜਾਓ, ਪਾਸਿੰਗਾਂ ਚੱਲਦੀ ਰਹਿਣ, ਕੋਈ ਚੱਕਰ ਨਹੀਂਗਾ। ਜਿਹੜਾ ਆ ਜਾਓ। ਹਾਂ, ਧੰਨਵਾਦ ਕਰੋ ਪਿੱਛੇ ਮੁੜ ਕੇ ਹੁਣ। ਆ ਜਾਓ ਅੰਦਰ, ਅੰਦਰ ਚਲੇ ਜਾਓ, ਅੰਦਰ ਚਲੇ ਜਾਓ, ਅੰਦਰ ਚਲੇ ਜਾਓ, ਐਕਸਾਈਟਮੈਂਟ ਚ ਲੈ ਜਾ। ਰੈਡੀ, ਰੋਲ ਮਿਊਜ਼ਿਕ, ਮਿਊਜ਼ਿਕ ਦੋ, ਲਾਊਡ ਰੱਖੋ, ਲਾਊਡ। ਚਲੋ, ਰੋਲ, ਐਕਸ਼ਨ। ਆ ਜਾਓ, ਆ ਜਾਓ, ਆ ਜਾਓ।
ਲਾਸਟ।
ਕੁਝ ਸਾਲਾਂ ਪਹਿਲਾਂ ਜ਼ਿੰਦਗੀ ਮੇਰੀ ਮਜ਼ਾਕ ਸੀ ਨਹੀਂ।